ਥੋੜਾ ਫੋਨ ਥੋੜਾ ਪਿੱਛੇ ਕਰੀਏ ਸਰ, ਥੋੜਾ ਜਿਹਾ। ਉਹ ਪੈਂਚ।
ਅਸੀਂ ਪੀਰੀਓਡਿਕਲੀ ਨਾ ਇੱਥੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਸਾਡੇ ਡਰੱਗ ਹੌਟਸਪੌਟਸ ਨੇ, ਉੱਥੇ ਅਸੀਂ CASO ਆਪਰੇਸ਼ਨ ਰੂਟੀਨ 'ਚ ਅਸੀਂ ਕਰਦੇ ਰਹਿੰਦੇ ਹਾਂ। ਅੱਜ ਪੰਜਾਬ ਦੇ ਹੋਰ ਵੀ ਡਿਸਟ੍ਰਿਕਟਸ ਦੇ ਵਿੱਚ ਅ, ਤੇ ਆਪਣੇ ਸਾਡੇ ਡਿਸਟ੍ਰਿਕਟ ਵਿੱਚ ਵੀ, ਬਾਕੀ ਸਬ ਡਿਵੀਜ਼ਨਾਂ ਵਿੱਚ ਵੀ CASO at the same time ਚੱਲ ਰਹੇ ਨੇ। ਇਹਦੇ ਵਿੱਚ ਅਸੀਂ ਸੀਆਈਏ ਦੀ ਫੋਰਸ, ਬਾਕੀ ਸਾਡੇ ਤਿੰਨੇ ਥਾਣੇ ਦੀ force, city, civil line, Sekhwan, police line ਦੀਆਂ ਜਿਹੜੀਆਂ ਮੱਦਾਂ ਨੇ, ਬਾਕੀ ਕਾਫੀ ਅਸੀਂ ਕਰੀਬ ਪੌਣੇ ਕੁ ਦੋ ਸੌ, ਇਹ ਇੱਕ ਸੌ ਸੱਤਰ ਦੇ ਕਰੀਬ ਹੈਗੇ ਨੇ ਜਿਹੜੇ ਜਵਾਨ, ਤੇ ਉਹਨਾਂ ਦੇ ਨਾਲ ਮਿਲ ਕੇ ਤੇ ਆਪਰੇਸ਼ਨ ਕਰ ਰਹੇ ਹਾਂ ਜਿਹੜੇ ਸਾਡੇ ਡਰੱਗ ਹੌਟਸਪੌਟ ਏਰੀਆ ਨੇ। ਇਸ ਤੋਂ ਇਲਾਵਾ ਇੱਥੇ ਕਰਨ ਤੋਂ ਬਾਅਦ ਵਿੱਚੋਂ ਅਸੀਂ ਦੋ ਜਗ੍ਹਾ ਤੇ ਹੋਰ ਵੀ ਜਾਵਾਂਗੇ। ਰਿਕਵਰੀ ਅਜੇ ਆਪਰੇਸ਼ਨ ਚੱਲ ਰਿਹਾ ਜੀ, ਤੇ ਜੇ ਤੁਸੀਂ ਵੀ ਜਿਸ ਤਰ੍ਹਾਂ ਅੰਦਰੋਂ ਦੇਖ ਕੇ ਆਏ ਹੋ ਕਿ ਬਾਕੀ ਅਜੇ ਚੱਲਦਾ ਪਿਆ, ਬਾਕੀ ਬਾਕੀ ਬਾਅਦ ਦੁਪਹਿਰ ਤੱਕ ਅ, ਪਤਾ ਲੱਗ ਜਾਏਗਾ ਤਿੰਨ ਵਜੇ ਤੱਕ ਕੀ ਸਾਰੀ ਜਿਸ ਲਈ ਹੀ ਕੰਪਾਈਲ ਕਰ ਲਾਂਗੇ, ਕਿਉਂਕਿ ਇਸ ਤੋਂ ਬਾਅਦ ਵਿੱਚੋਂ ਵੀ ਮੈਂ ਦੋ ਏਰੀਆ ਹੋਰ ਕਰਨਾ ਚਾਹੁੰਦਾ।
ਸਰ, ਇਸ ਤਰ੍ਹਾਂ ਦੇ ਆਪਰੇਸ਼ਨ ਦੇ ਨਾਲ ਕਿੰਨਾ ਕੁ ਲੱਗਦਾ ਕਿ ਨਸ਼ੇ ਦੇ ਉੱਤੇ ਠੱਲ ਪਾਊ?
ਨਹੀਂ, ਇਹ ਜਿਹੜਾ ਆਮ ਤੌਰ ਤੇ ਐਕਸਪੈਕਟ ਕੀਤਾ ਜਾਂਦਾ ਅਰਲੀ ਮਾਰਨਿੰਗ ਹੋ ਜਾਏਗਾ ਜਾਂ ਦੂਸਰਾ ਜਗ੍ਹਾ, ਇਹ ਇਸ ਵੇਲੇ ਤੱਕ ਕੋਈ ਕਿਸੇ ਨੂੰ ਕੋਈ ਐਕਸਪੈਕਟ ਨਹੀਂ ਕਰਦੇ। ਜਿੱਥੋਂ ਜਿੱਥੋਂ ਸਾਨੂੰ ਕੰਪਲੇਂਟ ਮਿਲਦੀ ਹੈ ਕਿ ਜਿਸ ਟਾਈਮ ਦੇ ਮੁਤਾਬਕ ਕਰਦੇ ਨੇ, ਸਾਡੇ ਆਇਡੈਂਟੀਫਾਈਡ ਹੈਗੇ ਨੇ ਘਰ ਤੇ ਜਾਂ ਦੂਸਰੇ ਜਿਹੜੇ ਵਿਅਕਤੀ ਵੀ ਆਇਡੈਂਟੀਫਾਈਡ ਨੇ, ਅਸੀਂ ਉਹਦੇ ਮੁਤਾਬਕ ਹੀ ਇਹੀ ਕਰੀਦਾ ਜੀ। ਤੇ ਇਨ ਪਾਸਟ ਵੀ ਸਾਨੂੰ ਇਹਦੇ ਵਿੱਚ ਕਾਮਯਾਬੀਆਂ ਮਿਲੀਆਂ ਨੇ ਤੇ ਅੱਜ ਵੀ ਜ਼ਰੂਰ ਮਿਲਣਗੀਆਂ।
ਥੋੜਾ ਫੋਨ ਥੋੜਾ ਪਿੱਛੇ ਕਰੀਏ ਸਰ, ਥੋੜਾ ਜਿਹਾ। ਉਹ ਪੈਂਚ।
ਡੀਐਸਪੀ ਸਾਹਿਬ ਦੇ ਚਲੋ, ਨਹੀਂ, ਰਹਿਨੁਮਾਈ ਦੇ ਸਾਡੇ ਅਹ, ਜਿਹੜੇ ਦੂਜੇ ਨੇ ਐਸਐਸਪੀ ਸਾਹਿਬ, ਐਸਪੀਡੀ ਸਾਹਿਬ ਦਾ ਵੀ ਵਿੱਚ।
ਖੋਲੋ ਬੂਹਾ। ਉਹ ਕਾਕੇ, ਉਹਦਾ ਦਰਵਾਜ਼ਾ ਖੋਲੋ। ਆ ਨਾਲ ਦਾ ਵੇਖੋ, ਆ ਨਾਲ ਅੰਦਰ ਸਾਹਿਬ ਹੋ।
ਆ ਗਏ, ਆ ਗਏ ਭਾਜੀ, ਆ ਗਏ, ਇੱਕ ਮਿੰਟ।
ਬਾਬਾ ਜੀ, ਉਹ ਨਾਲ ਬੰਦੇ ਦੋ ਤਿੰਨ ਨਾਲ ਹੋ, ਮਾਸਟਰ ਸਾਹਿਬ ਹੋ।
ਉੱਤੋਂ ਖਿੱਚੋ ਫੋਟੋ। ਗਏ ਚੈਕਿੰਗ ਕਿੱਧਰ ਕਰਨ ਦੇ ਆ?
ਕੋਈ ਗੱਲ ਨਹੀਂ, ਤੂੰ ਕਰ
ਅੰਦਰ ਦੀ ਵੀ ਬਣਾਈ ਆ ਨਾ। ਅੰਦਰ ਚੈਕਿੰਗ ਕਿੱਧਰ ਕਰਨ ਦੇ ਆ?
ਇਹ ਜਾਣਾ ਮੈਂ ਮੇਰੇ ਨਾਲ।
ਉਧਰ ਬੜੇ ਆ ਮੇਰੇ ਲੇਡੀਜ਼ ਵਾਲਾ, ਲੇਡੀਜ਼ ਬੜੇ ਆ।
ਕਹਿੰਦਾ ਡਿਪਟੀ ਸਾਹਿਬ ਨੇ ਕਿਹਾ ਜਿਹੜਾ ਰੋਕੋ।
ਨਹੀਂ ਪੁੱਤਰ, ਕੁਛ ਨਹੀਂ ਹੁੰਦਾ। ਜਦੋਂ ਕੁਛ ਕਰਦੇ ਨਹੀਂ ਡਰਨਾ ਕਿਉਂ ਹੈ ਤੂੰ ਐਵੇਂ?
ਸਾਡਾ ਕਹਿਣਾ ਡਰਨ ਡਰਾਉਣ ਦਾ ਨਹੀਂ ਮਤਲਬ ਹੁੰਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਉਹ ਬੇਟੀ ਡਰਦੀ ਪਈ ਹੈ ਨਾ, ਉਹਦੇ ਕਰਕੇ।
ਮਾੜੇ ਕਰਮਾਂ ਦੇ ਮਾੜੇ ਨਤੀਜੇ ਨੇ।
ਹਾਂਜੀ ਹਾਂਜੀ ਸਰ ਜੀ।
ਜਦੋਂ ਇਹੋ ਜਿਹੇ ਕਰਮ ਕਰੋਗੇ, ਫਿਰ ਪੁਲਿਸ ਦਾ।